ਤੇਲ ਦੇ ਟੈਂਕਰ ਜਾਂ ਗੈਸ ਦੇ ਅ, ਭਰੇ ਹੋਏ ਟਰੱਕ ਦੇ ਨਾਲ ਜਦੋਂ ਕੋਈ ਵੱਡਾ ਹਾਦਸਾ ਹੁੰਦਾ ਹੈ, ਬਲਾਸਟ ਹੁੰਦਾ ਹੈ, ਤਾਂ ਉਸ ਨਾਲ ਕਿਸ ਤਰ੍ਹਾਂ ਨਜਿੱਠਿਆ ਜਾਵੇ, ਇਸ ਦੀ ਇੱਕ ਮੌਕ ਡਰਿਲ ਅੱਜ ਜਲੰਧਰ ਦੇ ਨੈਸ਼ਨਲ ਹਾਈਵੇ ਤੇ ਕੀਤੀ ਗਈ ਹੈ। ਤਾਂ ਤੁਹਾਨੂੰ ਦੱਸ ਦਈਏ, ਤਸਵੀਰਾਂ ਨੇ ਜਿੱਥੇ ਪੈਟਰੋਲ ਪੰਪ ਦੇ ਕੋਲ ਇੱਕ ਜਦੋਂ ਤੇਲ ਭ- ਅ, ਭਰਨ ਦੇ ਲਈ ਗੈਸ ਦੇ ਤੇ ਇੱਕ ਤੇਲ ਦਾ ਟੈਂਕਰ ਪਹੁੰਚਦਾ ਹੈ ਤਾਂ ਉਹਨਾਂ ਦੇ ਵਿੱਚ ਬਲਾਸਟ ਅ, ਦਿਖਾਇਆ ਜਾਂਦਾ ਹੈ ਕਿ ਬਲਾਸਟ ਹੁੰਦਾ ਹੈ, ਤਾਂ ਮੌਕੇ ਤੇ ਫਾਇਰ ਬ੍ਰਿਗੇਡ ਨੂੰ ਪਹਿਲਾਂ ਫਾਇਰ ਦੀ ਕਾਲ ਦਿੱਤੀ ਜਾਂਦੀ ਕਿਉਂਕਿ ਅੱਗ ਲੱਗਦੀ ਹੈ। ਅੱਗ ਲੱਗਣ ਤੋਂ ਬਾਅਦ ਫਾਇਰ ਬ੍ਰਿਗੇਡ ਦੀ ਕਾਲ ਜਦੋਂ ਮੌਕੇ ਤੇ ਪਹੁੰਚਦੀ ਹੈ ਗੱਡੀਆਂ, ਤਾਂ ਉਹਨਾਂ ਵੱਲੋਂ ਪਹਿਲਾਂ ਫੋਮ ਪਾ ਕੇ ਅੱਗ ਨੂੰ ਬੁਝਾਇਆ ਜਾਂਦਾ ਹੈ ਔਰ ਅ, ਉਸੇ ਤਰ੍ਹਾਂ ਸਟੈਪ ਬਾਈ ਸਟੈਪ ਟੀਮਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ। ਟੀਮਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ ਤਾਂ ਅ, ਇਸ ਤੋਂ ਬਾਅਦ ਪਾਣੀ ਦੀ ਟੀਮਾਂ ਪਹੁੰਚਦੀਆਂ ਨੇ, ਜਿਹੜੀ ਗੱਡੀਆਂ ਪਾਣੀ ਪਾ ਕੇ ਅੱਗ ਨੂੰ ਬੁਝਾਉਂਦੀਆਂ ਨੇ। ਫਿਰ ਉਸ ਤੋਂ ਬਾਅਦ ਐਂਬੂਲੈਂਸ ਦੀ ਟੀਮਾਂ ਪਹੁੰਚਦੀਆਂ ਕਿਉਂਕਿ ਕਈ ਲੋਕ ਘਾਇਲ ਹੋ ਜਾਂਦੇ ਨੇ, ਤਾਂ ਉਹਨਾਂ ਨੂੰ ਮੈਡੀਕਲ ਐਮਰਜੈਂਸੀ ਦੇ ਲਈ ਸਿਵਲ ਹਸਪੀਟਲ ਪਹੁੰਚਾਇਆ ਜਾਂਦਾ ਹੈ। ਇਸ ਤੋਂ ਬਾਅਦ ਐਨਡੀਆਰਐਫ ਦੀ ਟੀਮਾਂ ਪਹੁੰਚਦੀਆਂ ਕਿਉਂਕਿ ਜਦੋਂ gas leakage ਹੁੰਦੀ ਹੈ ਤਾਂ ਆਲੇ ਦੁਆਲੇ ਲੋਕਾਂ ਦੇ ਲਈ ਆਕਸੀਜਨ ਲੈਵਲ ਘਟ ਜਾਂਦਾ ਹੈ। ਫਿਰ ਉਹ ਆਪਣੇ ਟੈਕਨੀਕਲ ਚੀਜ਼ਾਂ ਦੇ ਨਾਲ ਚੈੱਕ ਕਰਦੇ ਨੇ ਕਿ ਆਕਸੀਜਨ ਲੈਵਲ ਕਿੰਨਾ ਹੈ, ਉਸ ਨੂੰ ਕੂਲ ਕੀਤਾ ਜਾਂਦਾ ਹੈ। ਤਾਂ ਇਲਾਕੇ ਨੂੰ ਪੂਰਾ ਸੀਲ ਕਰਕੇ ਇਹ ਜਿਹੜਾ ਅੱਜ ਜੁਆਇੰਟ ਆਪਰੇਸ਼ਨ ਚਲਾਇਆ ਗਿਆ, ਜਿਸ ਵਿੱਚ ਐਨਡੀਆਰਐਫ ਦੀ ਟੀਮਾਂ, ਫਾਇਰ ਬ੍ਰਿਗੇਡ ਦੀ ਟੀਮ, ਸਿਵਲ ਪ੍ਰਸ਼ਾਸਨ ਦੀ ਟੀਮ ਔਰ ਤੇ ਇਸ ਦੇ ਨਾਲ ਨਾਲ ਜਿਹੜਾ ਕੀ ਹੈ ਮੈਡੀਕਲ ਦੀ ਟੀਮਾਂ ਨੇ ਵੀ ਹਿੱਸਾ ਲਿਆ। ਤੇ ਇਹ ਸਾਰੀ ਜਿਹੜਾ ਆਪਰੇਸ਼ਨ ਹੈ, ਇਹ ਡਿਪਟੀ ਕਮਿਸ਼ਨਰ ਜਲੰਧਰ ਦੀ ਅਗਵਾਈ ਹੇਠ ਹੋਇਆ ਹੈਗਾ। ਤਾਂ ਇਸ ਦੀ ਜਿਹੜੀ ਵਧੇਰੀ ਜਾਣਕਾਰੀ ਵੀ ਕੁਝ ਹੀ ਦੇਰ ਦੇ ਵਿੱਚ ਡਿਪਟੀ ਕਮਿਸ਼ਨਰ ਮੀਡੀਆ ਨਾਲ ਸਾਂਝੀ ਕਰਨਗੇ।